ਜਲੰਧਰ ਦੇ ਵਿੱਚ ਪਹੁੰਚੇ ਤੇ ਵੱਡੀ ਗਿਣਤੀ ਵਿੱਚ ਜਿਹੜੀ ਪੁਲਿਸ ਤਸਵੀਰਾਂ ਲਗਾਤਾਰ ਤਸਵੀਰਾਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਦੱਸ ਦਈਏ ਕਿ ਇਸ ਵਕਤ ਜਿਹੜੇ ਅਧਿਕਾਰੀ ਉਰੇ ਪਹੁੰਚ ਚੁੱਕੇ ਨੇ।
ਇਹ ਸਾਰੇ ਜਣੇ ਪਿੱਛੇ ਹਟੋ।
ਨਾਲ ਜਿਹੜੀ ਚਲਾਈ ਜਾਵੇ
ਭਾਈ ਦੂਰ ਆਏ, ਪਿੱਛੇ ਸਾਰੇ ਜਣੇ।
ਆਜੋ ਆਜੋ ਚਾਚਾ ਜੀ, ਆਜੋ।
ਫੋਟੋ ਵਾਲਾ ਕੰਮ ਕਰੋ, ਕੰਮ ਕਰੋ ਸਾਰੇ।
ਜੋ ਇਸ ਵਕਤ ਪੁਲਿਸ ਕਮਿਸ਼ਨਰ ਜਲੰਧਰ ਦੇ ਨਾਲ ਡੀਆਈਜੀ ਰਾਮ ਸਿੰਘ ਉਰੇ ਪਹੁੰਚੇ ਹੋਏ ਤੇ ਨਾਲ ਦੱਸ ਦਈਏ ਕਿ ਏਸੀਪੀ ਸੈਂਟਰਲ ਨੇ ਜਿਹੜੇ ਨਿਰਮਲ ਸਿੰਘ ਇਸ ਵਕਤ ਗੱਲਬਾਤ ਕਰਦੇ ਹੋਏ ਅਧਿਕਾਰੀਆਂ ਨੂੰ ਦਿਖਾਈ ਦੇ ਰਹੇ ਆ।
ਐਡਿਕਟ ਸਰ, ਜਿਹੜੇ ਸਾਡੇ ਥਾਣਾ ਰਾਣਾ ਮੰਡੀ ਦੇ ਹੈਗੇ ਨੇ, ਉਹ 18 ਏਕੜ ਵੀ ਹੈਗੇ ਸਰ। ਇੱਥੇ ਦੋ ਨੇ ਐਡਿਕਟਡ ਇਸ ਏਰੀਆ ਦੇ ਵਿੱਚ ਤੇ ਦੋ ਜਣੇ ਇਸ ਏਰੀਆ ਦੇ ਵਿੱਚ, ਉਹ ਕਿੱਥੇ ਰਹਿੰਦੇ? ਉਹਨਾਂ ਨੂੰ ਮੁਲਾਜ਼ਮ।
ਅੰਦਰ ਅੰਦਰ।
ਸਰ, ਇਹ ਹੈਗਾ ਸੋਨੂ ਫੈਕਟਰੀ ਤੇ ਸਰ ਉਹ ਲਿਸਟ। ਹਾਂਜੀ, ਇਹ ਘਰ ਹੈ।
ਨਹੀਂ ਆ ਰਹੇ। ਮੈਡਮ ਨਹੀਂ ਹੈਗੇ।
ਬਣ ਗਈ, ਬਣ ਗਈ, ਬਣ ਗਈ, ਬਸ ਇੱਕ ਮਿੰਟ।
ਨਸ਼ੇ ਦੇ ਵਿਰੁੱਧ ਜਿਹੜੀ ਆ ਇਹ ਕਾਰਵਾਈ ਕੀਤੀ ਜਾ ਰਹੀ ਹੈ, ਇਸ ਦੇ ਉੱਤੇ ਆਪਾਂ ਇਹ ਗੱਲਬਾਤ ਕਰਾਂਗੇ।
ਮੈਡਮ ਆਈ ਕੌਣ ਗਈ ਹੋ? ਕੌਣ ਹੈ ਹੁਣ?
आज जो कार्रवाई की गई है, उसके बारे में।
ਦੁਆਬਾ ਲੈਣ।
ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, 1 ਮਾਰਚ 2025 ਤੋਂ ਯੁੱਧ ਨਸ਼ਿਆਂ ਵਿਰੁੱਧ ਪੂਰੇ ਪੰਜਾਬ ਦੇ ਵਿੱਚ ਜੰਗ ਛੇੜੀ ਗਈ ਹੈ। ਉਸੀ ਦੀ ਲੜੀ ਦੇ ਵਿੱਚ ਮੈਂ ਪਹਿਲੇ ਵੀ ਆਇਆ ਸੀਗਾ ਤੇ ਅੱਜ ਦੁਬਾਰਾ ਆਇਆ। ਅੱਜ ਜਿਹੜਾ ਸਾਡਾ ਇਹ ਆਪਰੇਸ਼ਨ ਹੈ, ਇਹ ਆਪਰੇਸ਼ਨ ਪਿਨ ਪੁਆਇੰਟਡ ਆਪਰੇਸ਼ਨ ਹੈ। ਆਪਰੇਸ਼ਨ ਤੋਂ ਪਹਿਲਾਂ ਕਮਿਸ਼ਨਰੇਟ ਜਲੰਧਰ ਦੀ ਪੁਲਿਸ ਨੇ ਡੇਟਾ ਤਿਆਰ ਕੀਤਾ ਸੀਗਾ। ਡੇਟਾ ਪੁਲਿਸ ਦੇ ਰਿਕਾਰਡ ਦੇ ਹਿਸਾਬ ਨਾਲ ਜਿਹੜੀ ਇਨਫੋਰਮੇਸ਼ਨ ਸੀਗੀ, ਜਿਹੜੇ ਲੋਕਾਂ ਦਾ ਫੀਡਬੈਕ ਸੀਗਾ, ਜਿਹੜੇ ਅਦਰ ਚੈਨਲਸ ਤੋਂ, ਹੋਰ ਸੋਰਸਸ ਤੋਂ ਜਿਹੜੀ ਇਨਫੋਰਮੇਸ਼ਨ ਆਈ ਸੀਗੀ, ਉਹ ਸਾਰੇ ਇਨਫੋਰਮੇਸ਼ਨ ਇਨਪੁਟ ਨੂੰ ਮਿਲਾ ਕੇ ਉਹ ਡੇਟਾ ਤਿਆਰ ਕੀਤਾ ਗਿਆ ਸੀਗਾ। ਉਸੀ ਡੇਟਾ ਦੇ ਤਹਿਤ ਅੱਜ ਪੁਲਿਸ ਕਮਿਸ਼ਨਰੇਟ ਪੁਲਿਸ ਜਲੰਧਰ ਨੇ 13 ਲੋਕੇਸ਼ਨ ਆਇਡੈਂਟੀਫਾਈ ਕੀਤੀ ਸੀਗੀ। ਉਨ 13 ਲੋਕੇਸ਼ਨ ਤੇ ਅੱਜ ਸਾਈਮਲਟੇਨੀਅਸ ਇਹ ਆਪਰੇਸ਼ਨ ਚੱਲ ਰਿਹਾ। ਇਸ ਆਪਰੇਸ਼ਨ ਦੇ ਤਹਿਤ ਅਸੀਂ ਫੋਕਸ ਕਰ ਰਹੇ ਹੈਗੇ ਮੇਨਲੀ ਜਿਹੜਾ ਨਸ਼ਾ ਸਪਲਾਈ ਕਰਦੇ ਹੈਗੇ ਤੇ ਨਸ਼ਾ ਵੇਚਦੇ ਹੈਗੇ। ਤੇ ਪੁਲਿਸ ਦੀ ਜਿਹੜੀ ਹੈਗੀ ਕਾਰਵਾਈ ਦੋ ਸੈਪਰੇਟ ਜਿਹੜੇ ਮਾਪਦੰਡ ਤੇ ਪਲਾਨ ਕੀਤੀ ਗਈ ਹੈ। ਜਿਹੜੇ ਨਸ਼ਾ ਕਰਨ ਦੇ ਆਦੀ ਹੋ ਗਏ ਹੈਗੇ, ਉਹਨਾਂ ਦਾ ਸੈਪਰੇਟ ਅਸੀਂ ਅਪਰੋਚ ਰੱਖਦੇ, ਜਿਹੜੇ ਨਸ਼ਾ ਵੇਚਦੇ ਹੈਗੇ, ਸਪਲਾਇਰ ਹੈਗੇ, ਉਹਨਾਂ ਦਾ ਸੈਪਰੇਟ ਅਪਰੋਚ ਰੱਖਦੇ ਹੈਗੇ। ਤੇ ਅੱਜ ਦੀ ਜਿਹੜੀ ਕਾਰਵਾਈ ਹੈ, ਉਹਦੇ 'ਚ ਕਾਫੀ ਸਫਲਤਾ ਮਿਲਣ ਦੀ ਉਮੀਦ ਹੈ। ਜਿਹੜਾ ਆਪਰੇਸ਼ਨ ਤੋਂ ਬਾਅਦ ਸੀਪੀ ਸਾਹਿਬ ਤੁਹਾਨੂੰ ਕਾਰਵਾਈ ਦੀ ਜਿਹੜੀ ਆਊਟਪੁੱਟ ਹੈ, ਉਹ ਦੱਸ ਦੇਣਗੇ।
ਅੱਜ ਤੱਕ ਕੁਝ ਮਿਲਿਆ ਜਾਂ ਕੋਈ ਰਾਉਂਡ ਅਪ ਬੰਦੇ ਕੀਤੇ ਕੁਝ?
ਰਿਕਵਰੀ ਹੋਈ ਹੈ ਜਾਂ ਕੋਈ? ਮੈਂ ਤਾਂ ਕਿਹਾ, ਹਲੇ ਮੈਂ ਇੰਡੀਵਿਜੂਅਲ ਤੌਰ ਤੇ ਮੈਂ ਨਹੀਂ ਦੱਸਾਂਗਾ ਕਿਉਂਕਿ ਆਪਰੇਸ਼ਨ ਚੱਲ ਰਿਹਾ ਹੈ। ਆਪਰੇਸ਼ਨ ਤੋਂ ਬਾਅਦ ਸੀਪੀ ਸਾਹਿਬ ਤੁਹਾਨੂੰ ਅੱਜ ਦੀ ਕਾਰਵਾਈ ਦੀ ਜਿਹੜੀ ਆਊਟਪੁੱਟ ਹੈ, ਪਰਫਾਰਮੈਂਸ ਹੈ, ਉਹਦੇ ਬਾਰੇ ਡਿਟੇਲ ਚ ਦੱਸ ਦੇਣਗੇ। ਹੁਣ ਆਪਰੇਸ਼ਨ ਚੱਲ ਰਿਹਾ ਹੈ, ਮੈਂ ਵਿੱਚ ਦੱਸਣਾ ਨਹੀਂ ਚਾਹੁੰਦਾ।
ਸਰ, ਸਵਾਲ ਹੈ ਕਿ ਓਵਰਆਲ ਜਿਹੜਾ ਪੈਟੀ ਕ੍ਰਾਈਮ ਹੈ ਜਾਂ ਕ੍ਰਾਈਮ ਕਰਨਾ ਹੈ, ਉਸ ਦੇ ਜਿਹੜੇ ਮੁਲਜ਼ਮ ਨੇ, ਉਹਨਾਂ 'ਚ ਕਿੰਨੀ ਕੁ ਨਸ਼ੇ ਦੀ ਅਲਾਮਤ ਜਿਹੜੀ ਹੈ ਕਿ ਉਹ ਵੈਰੀਫਾਈ ਹੁਣ ਤੱਕ ਹੋਈ ਹੈ ਤੇ ਮੁੱਖ ਕਾਰਨ ਕੀ ਨਸ਼ਾ ਹੀ ਰਹਿੰਦਾ?
ਨਹੀਂ, ਕਿਸੇ ਵੀ ਕ੍ਰਾਈਮ ਦਾ ਮੁੱਖ ਕਾਰਨ ਨਸ਼ਾ ਹੈ, ਤਾਂ ਅਸੀਂ ਜਿਹੜੀ ਪੂਰੇ ਪੰਜਾਬ ਦੀ ਪੁਲਿਸ ਨੇ ਇਹਦੇ ਖਿਲਾਫ ਅਭਿਆਨ ਛੇੜਿਆ।
ਹੂੰ ਹੂੰ
ਇਹਦਾ ਡੈਫੀਨਿਟਲੀ ਕ੍ਰਾਈਮ ਤੋਂ ਫਰਕ ਪੈਂਦਾ।
ਹੂੰ ਇੱਕ ਸਵਾਲ ਹੈ ਸਰ ਕਿ ਪਿਛਲੇ ਦਿਨਾਂ ਦੇ ਵਿੱਚ ਨਾ ਜਲੰਧਰ ਦੇ ਭੋਗਪੁਰ ਦੇ ਨਾਲ ਦੇ ਨੇੜੇ ਇੱਕ ਮਦਰ ਸਾਹਮਣੇ ਆਉਂਦੀ ਹੈ, ਉਹ ਮੰਨਦੀ ਹੈ ਕਿ ਮੇਰਾ ਪੁੱਤਰ ਜਿਹੜਾ ਕਿ ਨਸ਼ਾ ਕਰਦਾ ਹੈ। ਪੁਲਿਸ ਵੱਲੋਂ ਕੋਈ ਇਹੋ ਜਿਹਾ ਇਨੀਸ਼ੀਏਟਿਵ, ਜਿਹੜੇ ਲੋਕ ਐਡਿਕਟਿਡ ਨੇ, ਅੱਗੇ ਆਉਣਾ ਚਾਹੁੰਦੇ ਨੇ, ਉਹਨਾਂ ਵਾਸਤੇ ਕੀ ਪੁਲਿਸ ਕਰਦੀ ਪਈ, ਜਾਂ ਉਹਨਾਂ ਦੇ ਟ੍ਰੀਟਮੈਂਟ ਨੂੰ ਲੈ ਕੇ ਜਾਂ ਹੋਰ ਕਿਸੇ ਤਰੀਕੇ ਨਾਲ ਵੈਲਫੇਅਰ ਨੂੰ ਲੈ ਕੇ?
ਇੱਦਾਂ ਦੀ ਜਿਹੜੀ ਇਨਪੁਟ ਜਾਂ ਇਨਫੋਰਮੇਸ਼ਨ ਆਉਂਦੀ ਹੈ, ਪੁਲਿਸ ਬਹੁਤ ਪ੍ਰੋਐਕਟਿਵ ਰੋਲ ਪਲੇ ਕਰ ਰਹੀ ਹੈ। ਪੁਲਿਸ ਆਪ ਉਹਨੂੰ ਮੋਟੀਵੇਟ ਕਰਦੀ ਹੈ, ਉਹਦੇ ਪਰਿਵਾਰ ਨੂੰ ਮੋਟੀਵੇਟ ਕਰਦੀ ਹੈ, ਉਹਨੂੰ ਫੈਸਿਲਿਟੇਟ ਕਰਦੀ ਹੈ। ਜਿਹੜੇ ਸੈਂਟਰਸ ਬਣੇ ਹੈਗੇ, ਡੀ ਐਡਿਕਸ਼ਨ ਸੈਂਟਰ, ਰੀਹੈਬਿਲਿਟੇਸ਼ਨ centre, ਉੱਥੇ ਦਾਖਲ ਕਰਾਉਣ ਦੇ ਵਿੱਚ ਮਦਦ ਕਰਦੀ ਹੈ ਤੇ ਪਰਿਵਾਰ ਨੂੰ ਤੇ ਨਸ਼ਾ ਦਾ ਸੇਵਨ ਕਰਨ ਵਾਲੇ ਨੂੰ ਵੀ ਮੋਟੀਵੇਟ ਕਰਦੀ ਹੈ।
ਇਸ ਵਾਸਤੇ ਕੋਈ ਵਿੰਡੋ ਜਾਂ ਕੋਈ ਨੰਬਰ ਜਿੱਥੋਂ ਕੋਈ ਆ ਕੇ ਪਰਿਵਾਰ ਆਪਣੀ ਆਇਡੈਂਟੀਟੀ ਡਿਸਕਲੋਜ਼ ਨਾ ਕਰਨਾ ਚਾਹੁੰਦਾ ਹੋਵੇ, ਸਿੱਧਾ ਆ ਕੇ ਕੰਟੈਕਟ ਕਰੇ?
ਬਿਲਕੁਲ, ਉਹਦੇ 'ਚ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਸੀਗਾ, ਜਿਹਦੇ ਬਾਰੇ ਸੀਪੀ ਸਾਹਿਬ ਤੁਹਾਨੂੰ ਦੱਸ ਦੇਣਗੇ ਬਾਅਦ 'ਚ। ਔਰ ਪੁਲਿਸ ਦਾ, ਲੋਕਲ ਪੁਲਿਸ ਦਾ ਵੀ ਇੱਕ ਨੰਬਰ ਹੁੰਦਾ ਹੈ, ਜਿਸ ਨੰਬਰ ਤੇ ਤੁਸੀਂ ਸਿੱਧਾ ਕੰਟੈਕਟ ਵੀ ਕਰ ਸਕਦੇ ਹੋ।
ਠੀਕ ਹੈ, ਸ਼ੁਕਰੀਆ।
Thank you sir.
Sir, ਪਿੱਛੇ ਹੋ ਜਾਓ ਇੱਕ ਮਿੰਟ। Sir, sir.